ਲੈ ਮਿੱਤਰੋ, ਅੱਜ ਦੀ ਵੀਡੀਓ ਆ ਜਿਹੜੀ ਤੁਸੀਂ ਸ਼ੇਅਰ ਕਰ ਦਿਓ। ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਅਕਸਰ ਜਿਹੜੀ ਇਹ ਭਿਆਨਕ ਬਿਮਾਰੀ, ਆਪਾਂ ਬਵਾਸੀਰ ਦੀ ਬਿਮਾਰੀ ਦਾ ਜਿਹੜਾ ਨਾਮ ਅਕਸਰ ਹੀ ਸੁਣਦੇ ਆ, ਤੇ ਆਹ ਬਜ਼ੁਰਗ ਬੈਠੇ ਨੇ ਆਪਣੇ ਨਾਲ, ਇਹ ਦਵਾਈ ਦਿੰਦੇ ਨੇ ਬਵਾਸੀਰ ਦੀ। ਕਿੱਡੀ ਵੀ ਪੁਰਾਣੀ ਬਵਾਸੀਰ ਹੋਵੇ ਤੇ ਜੜ ਤੋਂ ਖਤਮ ਕਰ ਦਿੰਦੇ ਆ। ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹਾਂ, ਠੀਕ।
ਬਾਪੂ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਨਿਰੰਜਨ ਸਿੰਘ।
ਠੀਕ ਹੈ ਜੀ। ਆਪਣਾ ਪਿੰਡ ਕਿਹੜਾ ਜੀ?
ਪਿੰਡ ਮਹਾਰਾਜ, ਕੋਠੇ ਕਪਾਹਾਂ ਵਾਲੇ।
ਕੋਠੇ ਕਪਾਹਾਂ ਵਾਲੇ।
ਪੱਤੀ ਕਰਮ ਚੰਦ।
ਠੀਕ ਹੈ ਜੀ। ਤੇ ਬਾਪੂ ਜੀ, ਕਿੰਨਾ ਕੁ ਟਾਈਮ ਹੋ ਗਿਆ ਜਿਹੜੀ ਇਹ ਬਵਾਸੀਰ ਦੀ ਦਵਾਈ ਤੁਸੀਂ ਲੋਕ ਸੇਵਾ ਕਰਦੇ?
ਘੱਟ ਤੋਂ ਘੱਟ 20-22 ਸਾਲ ਹੋ ਗਏ।
20-22 ਸਾਲ ਹੋ ਗਏ।
ਹਾਂ।
ਜਿਵੇਂ ਬਵਾਸੀਰ ਹੈ, ਕਿੰਨੇ ਪ੍ਰਕਾਰ ਦੀ ਹੁੰਦੀ ਹੈ ਜੀ?
ਚਾਰ ਪ੍ਰਕਾਰ ਦੀ ਹੈ।
ਕਿਹੜੀ ਕਿਹੜੀ ਜੀ?
ਇੱਕ ਤਾਂ ਹੁੰਦੀ ਹੈ ਮੌਕੇ ਵਾਲੀ।
ਜੀ।
ਇੱਕ ਬਾਦੀ ਆ, ਮੰਨ ਵੀ ਝੌਂਝ ਵੀ ਉੱਠੀ ਜਾਂਦੀ ਹੈ।
ਠੀਕ ਹੈ ਜੀ।
ਖੂਨੀ ਹੈ।
ਠੀਕ ਹੈ ਜੀ।
ਇੱਕ ਮੰਨ ਵੀ ਭਰਨ ਫਿਸਣ ਵਾਲਾ ਫੋੜਾ ਬਣਦਾ ਹੈ।
ਠੀਕ ਹੈ ਜੀ।
ਉਹ ਜਦੋਂ ਭਰੀ ਜਾਂਦਾ, ਭਰੀ ਜਾਂਦਾ, ਫੇਰ ਉਹ ਫਿਸ ਜਾਂਦਾ।
ਠੀਕ ਹੈ ਜੀ।
ਮੈਲਾ।
ਤੇ ਆਪਾਂ ਚਾਰੇ ਤਰ੍ਹਾਂ ਦੀ ਬਵਾਸੀਰ ਦੀ ਦਵਾਈ ਦਿੰਦੇ ਹਾਂ। ਕਿਹੜੀ ਦਵਾਈ ਦਿੰਦੇ ਹੋ ਤੁਸੀਂ, ਦੱਸੋ ਜੀ ਮਾੜਾ ਜਿਹਾ, ਪੁੜੀਆਂ ਪੰਗਾਂ ਜਿਵੇਂ।
ਆਪਾਂ ਇੱਕ ਤਾਂ ਦਿੰਨੇ ਆ ਪੁੜੀਆਂ।
ਠੀਕ ਹੈ ਜੀ।
ਅਸਲ ਤਾਂ ਮੈਂ ਚਾਰ ਪੁੜੀਆਂ ਦੇ ਦਿੱਤੀਆਂ ਤੁਹਾਨੂੰ, ਮੈਂ ਤਿੰਨ ਹੀ ਦਿੰਨਾ ਹੁੰਦਾ।
ਠੀਕ ਹੈ ਜੀ, ਤਿੰਨਾਂ ਨਾਲ ਜੜ ਤੋਂ ਖਤਮ ਕਰ ਦਿੰਦੇ ਹੋ?
ਹੈਂ? ਤਿੰਨ ਪੁੜੀਆਂ ਨਾਲ ਜੜ ਚੋਂ ਖਤਮ, ਤੇ ਜੇ ਕੋਈ ਦਿੱਕਤ ਪੈ ਗਈ, ਫੇਰ ਆਹ ਦਵਾਈ ਜਿਹੜੀ ਕਾਲੀਆਂ ਗੋਲੀਆਂ।
ਠੀਕ ਹੈ ਜੀ। ਤੇ ਬਾਪੂ ਜੀ, ਆਪਣਾ ਮੋਬਾਈਲ ਨੰਬਰ ਬੋਲਿਓ।
ਮੋਬਾਈਲ 62835 57399।
ਜੀ। 62835।
57399।
ਲੈ ਮਿੱਤਰੋ, ਸੰਪਰਕ ਜ਼ਰੂਰ ਕਰ ਲਿਓ।